ਅੱਜ ਇਹ ਤੇਰੀ ਬਾਰੀ ਨਹੀਂ ਮੈਂ ਕਲਾ ਬਣ ਚੁੱਕਾ ਹਾਂ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਡਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ 'ਚ ਲੱਖੇ ਲੜ ਰਹੇ ਉਹ ਆਏ ਮੰਨੂ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕੀਰ ਅਬਰ ਅਬਰ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਐ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਚਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜੀ ਮੈਂ ਤੁਹਾਨੂੰ ਸਤਿ ਸ਼੍ਰੀ ਅਕਾਲ ਆ ਕੇ ਸਪੋਰਟ ਰਹੀ ਹੈ ਬਿਲਕੁਲ ਹੀ ਹਾਰ ਜਿੱਤਾ ਰੱਬ ਦੇ ਹੱਥੀਆ ਭਲੇ ਹੋਰ ਅਬ ਆਪਣੇ ਕੋਲ ਅਸਰ ਆ ਜਿੱਤਾ ਸਭ ਤੋਂ ਪਹਿਲਾਂ ਮਗੰਗਾ ਜੀ ਬਾਈਕੂ ਜੀ ਕੋ ਫਾਲਤਾਂ ਬਾਈਕੂ ਜੀ ਫਤਿਹ ਜੈ ਜੀ ਜੈ ਪਰ ਜੈਤ ਮਨ ਬਾਣੀ ਜੈ ਬੀਰੰਦਸ ਆਪਾਂ ਪੈਸੇ ਦੀ ਗੱਲ ਬੈਸ ਹਮਾਰੇ ਆਲਾ ਜੀਆ ਗੋਸਵਾਤ ਖੁਸ਼ੀਆਂ ਦਾ ਬਦਲ ਪੜਾ ਸਾਰ ਨੂੰ ਖੇਡ ਦਿੱਤੀ ਨਹੀਂ ਨੰਕਾਰ ਨੇ ਤਰੀਸ਼ਾ ਮੈਨੂੰ ਬਖਸ਼ੋ ਜਿਕਰਾ ਮਾਂ ਚਿੰਤ ਬੁਣੀ ਦਾ ਬੋਸ ਸਾਰੇ ਦਰਵਾਜ਼ੇ ਜੈ ਦੇਖੋ ਜੀ ਅਸੀਂ ਕੱਤੇ ਦੇ ਰੱਤਾ ਕਿ ਹਾਰੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਉਣਾ ਭਾਈ ਥੋੜਾ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਭੜ ਗਿਆ ਸਾਰਾ ਕੁਝ ਨਿਭੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਾਂ ਇਨਸਾਨ ਆ ਜੀ ਇਲੈਕਸ਼ਨ ਦੇ ਬਾਅਦ ਦੀ ਗੱਲ ਆ ਕਿਉਂਕਿ ਜੇ ਕਿਸੇ ਦਾ ਦੁੱਖ-ਦਰਦ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਅੰਨ ਕੀਤਾ ਨਾ ਇਲੈਕਸ਼ਨ ਨਹੀਂ ਕਰਨ ਦਾ ਇਹ ਸਾਰਾ ਸੌਣ ਪਹਿਲਾਂ ਪਿਆਰ ਕਰਦਾ ਹੁੰਦਾ ਸੀ ਵੀਰੇ ਘਰ ਦੇ ਬੜੇ ਸਣਾਉਣਾ ਕਿ ਯਾਰ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਵੀ ਸੌਂਦਾ ਸੀਗਾ ਉਹ ਕਿੰਨਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਰਹੰਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਕਿੰਨਾ ਮੈਂ ਨਹੀਂ ਲੰਨਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋਗੀ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਨਾ ਵੀ ਮੈਂ ਕਿਹਾ ਵੀ ਲੜ ਗਿਆ ਮੈਂ ਖਾਧੀਆ ਮਨ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਤੁਹਾਨੂੰ ਘਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਲ ਇੱਕ ਹੋਰ ਕਾਰੋਬਾਰ ਉਹ ਖੋਲਣਾ ਲੋ ਉਹਦੇ ਵਿੱਚ ਲੋਕਾਂ ਸਾਹਮਣੇ ਆਉਂਗਾ ਜਾਂ ਆਪਣੀ ਫਿਲਮਾਂ ਦੇ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ गाना ਆ ਰਿਹਾ ਉਹ ਪੁਰਾਣਾ ਛੇਤੀ ਲੋਂਦਾ ਹਾਂ ਜਿੰਦਗੀ ਹੁਣ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡੇ ਆਪ ਨੂੰ ਮੈਂ ਤੇ ਦੱਸਣਾ ਹਾਂ ਤੈਸ ਮੈਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆੜਰ ਤੇ ਵਾਂਚਿ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਢਿਕਵਾਰੇ ਤੂੰ ਵੇਖ भगत ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੀ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੂੰ ਈ ਮਾਪੇ ਕਰਨ ਉਮੀਦਾਂ ਜੰਗ ਬਲਦ ਕਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਜਿੱਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਈ ਮਾਪੇ ਕਰਨ ਉਮੀਦਾਂ ਜੰਗ ਬਲਦ ਕਵਾਰੇ ਤੋਂ ਵੇਖ ਭਗਤ ਸਿੰਘ ਅੱਜ ਸੋਚ ਤਨੀ ਸਾਹਿਬ ਦੀ ਹੈ ਜੀ ਬਚਨ ਸਿੰਘ ਸਾਹਿਬ ਜਿੱਦਾਂ ਦੇ ਕੰਮ ਕਰਦੇ ਆਗੇ ਸਾਡੇ ਇਧਰ ਦੇ ਨਮਾnde ਅੱਗੇ ਜਾਣ ਜਾਂਦੇ ਤੇ ਕਿਉਂਕਿ ਜਿੱਧਰ ਵੀ ਜ਼ਿਆਦਾ ਸੀ ਮੈਨੂੰ ਆਵਾਜ਼ ਆਉਂਦੀ ਤਨੀ ਸਾਹਿਬ ਜਿੱਦਾਂ ਲੈ ਜਿਲ੍ਹਾ ਦੇ ਬੋਟਾ ਮੰਨ ਕੇ ਯਾਰ ਮੈਂ ਕਹਦੀ ਆਪੂੰ ਮੇਰੇ ਨਾਮ ਤੇ ਇੱਕ ਵੋਟ ਵੀ ਨਾ ਪਾ ਦਿਓ ਜਿੱਤਾਂ ਜੇ ਕਰਦੀ ਆ ਪੰਜ ਚਾਰ ਉਧਰ ਪਾ ਦਿਓ ਕੋਈ ਯਾਰ ਚੱਕਲਾ ਨਹੀਂ ਜੀ 300 ਵਧੀਆ ਇਹ ਨੀਡ ਟੂ ਛੱਡਣਾ ਦੀ ਤੁਸੀਂ ਕਟਕਟ 5-6 ਲੱਖ ਤੋ ਹਾਰਾਂਗੇ। ਆਪਣੀ ਦਾ ਚੰਦੀ ਸਾਹਿਬ ਇਹ ਵੀ ਛੱਡਣਾ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਹੈ। ਅੱਛਾ ਲੀਡਦੇ ਉਹ ਚੰਦੀ ਸਾਹਿਬ ਕਿਹਾ ਬਾਜੇ ਲੱਗਦਾ। ਆ ਟੀਨੂ ਆ ਸੀਤਰੋਗਰਾਰ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰਿਹਾ ਹੋ ਸਕਦਾ ਹੋ ਨਹੀਂ ਸਕਦਾ ਪੁੱਟਾ ਹੈ ਇਹ ਨਹੀਂ ਆ ਉਹ ਬੋਟਾ ਬੱਟੇ ਕਰਨੀਆਂ ਸਿਰਫ ਮੇਰੀ ਮੇਰੀ ਇਹਨਾਂ ਬੋਟ ਬਣਾਣਗੇ ਵਰਕ ਇਟ ਦੇ ਦਿਨ ਇਹ ਆਈ ਇੱਕ ਗਾਉਂ ਦੇ ਸਾਡੇ ਪੰਜਾਬ ਦੇ ਸੀ ਇਹਨਾਂ ਦੇ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੁੱਟਾ ਪੈਣ ਤੇ ਨਾ ਪੈਣਾ ਆਪਾਂ ਨੇ ਖਰਚੇ ਨਹੀਂ ਹਟਣਾ ਨਹੀਂ ਜੀ ਮੈਂ ਰੱਖਣਾ ਮਾਚੀ ਜੀ ਮਰਨਾ ਅੱਜ ਜਿਹੜਾ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਪਹਿਲ ਮਨ ਲਾ ਪਹਿਲ ਮੈਂ ਨਾ ਖੜਾ ਬਣਦਾ ਚੱਲਦਾ ਜੀ ਮੈਂ ਕਹਿੰਦਾ ਜੋਦੋਤਾਲ ਸਮਾਨਦਾਰ ਚੱਕ ਲੋ ਬੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਿਹਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜੋ ਨਾਲ ਜਿਹੜਾ ਕਦਾ ਜਿਸ ਗਿਆ ਮੈਂ ਖੜ ਜਿੱਤਨ ਦੀ ਹਾਰਨ ਦੀ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਬੰਦੇ ਸਟੈਂਡ ਲੈ ਲੋ ਦੀ ਜੁੱਤੀਆਂ ਦੇ ਸਟੈਂਡ ਨੇ ਇੱਕ ਸਟੈਕਲ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖ ਰਿਹਾ ਕੋਈ ਨਹੀਂ ਉਹ ਕਹਿੰਦਾ 10 ਮਹੀਨਾ ਬਾਅਦ ਫੇਰ ਮੋਟਾ ਨਹੀਂ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਖੰਡ ਬੰਦਾ ਹੈ ਉਹ ਕਹਿੰਦਾ 15000 ਰੁਪਏ ਤੇ ਗੱਡੀ ਮੇਰੇ ਲੋ 3 ਮਹੀਨਾ ਬਾਅਦ ਫੇਰ ਮੈਨੂੰ ਉਸ ਨਾਲ ਬਗਲਾ ਕਸਰ ਐਸੇ ਨੂੰ ਦੇ ਦੇਓ ਪਰ ਅੱਛੀ ਗੱਲ ਹੈ ਮੈਂ ਰਲਣਾ ਪ੍ਰੋਜੈਕਸ਼ਨ ਹੀ ਰਹਿਣਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਂ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਜਾ ਲੜਾਈ ਕਰਦਾ ਨਾ ਜਦੋਂ ਆਪਣੇ ਦਰਕਾਰ ਹੋ ਜਾਣਾ ਤੇ ਆਪਣੇ ਧੋਖੇ ਇਹ ਕਹਿੰਦੇ ਘਰ ਦਾ ਪੇਟੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਮੈਨੂੰ ਪਤਾ ਨਹੀਂ ਮੈਂ ਕਹਿੰਦਾ ਯਾਰ ਅੱਜ ਤੋਂ ਬਾਅਦ ਖਤਮ ਕਿਦੇ ਵਾਸਤੇ ਕਰ ਰਿਹਾ ਸੀ ਜੀ ਜਿਨ੍ਹਾਂ ਵਾਸਤੇ ਸੀ ਸੋਚ ਕਰਦੇ ਸੀ ਉਹਨਾਂ ਵਾਸਤੇ ਫੋਟੋ ਕਰਦੇ ਸੀ ਪਰ ਸੱਚੇਂ ਕਰਾ ਲਈ ਨਾ ਗੋਟ ਬਾਈ ਘਰ ਵਾਲੇ ਨੇ ਕਰਾ ਦਿੱਤੀ ਜੀ ਬੱਸ ਤੁਹਾਨੂੰ ਦੱਸ ਦਿੰਦਾ ਕਿ ਨਹੀਂ ਨਹੀਂ ਲੈ ਫੋਟੋ ਵੀ ਕਰਾਈ ਆ ਪੁੱਤਾਂ ਨੇ ਨਹੀਂ ਜੀ ਤੇਰਾ ਫੋਟੋ ਚਾੜ ਲੈ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਇਤੇ ਨੇ ਹੀ ਪਾਈਏਗਾ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਚਿੱਤ ਹੈ ਜੀ ਮੈਂ ਤਾਂ ਇਹ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਾਮਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿੱਧਾ ਮੋਦੀ ਦਾ ਕਿਉਂ ਹੋਇਆ ਇਹ ਮੁਕਾਬਲਾ ਸਿੱਧਾ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਵੀ ਦਿਮਾਗਾਂ ਵਾਸਤੇ ਗੈਰਾਂ ਵਾਸਤੇ ਕਿਸਾਨਾਂ ਵਾਸਤੇ ਲੋਕਾਂ ਵਾਸਤੇ ਮੈਂ ਬਰਨਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਵੀ ਉਹਦੇ ਪਤਨੇ ਲਾਦੀ ਕਰ ਦਿੱਤੀ ਕਿ ਚੰਦੇ ਪੂਰੇ ਉਹਨਾਂ ਨੇ ਬੰਦਾ ਨਹੀਂ ਫੜ ਕੇ ਮੰਗਲਵਾਰ ਦਾ ਪੈੜ ਭਰਨ ਆ ਗਿਆ ਛਾੜ ਦੇ ਕਹਿੰਦੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਮ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦਾ ਵਕੀਲ ਤਾਂ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮਲੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਾab ਕਿਤੇ ਨਾ ਯਾਰ ਮੈਂ ਤਾਂ ਯਾਰ ਮੋਟ ਗਲਤੀ ਹੋ ਗਈ ਅੱਜ ਇਦਾਂ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੜਾ ਰਿਸਕ ਲੈ ਸੀ ਪਰ ਜ਼ਿੰਦਗੀ ਤੇ ਇਦਾਂ ਵੱਡਾ ਰਿਸਕ ਲੈਣ ਤੋਂ ਬਾਅਦ ਇੱਕ ਜ਼ਿੰਦਗੀ ਤੋਂ ਸਮਝ ਹੀ ਮਿਲ ਗਈ ਆ ਵੀ ਹੁਣ ਨਹੀਂ ਦੰਗਣਾ ਆਪਾਂ ਤਾਂ ਇੱਕ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਮੁੱਚਾਈ ਜਿਹਾ ਸੀ ਬਾਰਾ ਸੀ ਨਾ ਮੋਦੀ ਨੇ ਮੁੱਖ ਬਰਾਜਾ ਜੀ ਮੁੱਖੀ ਉਹਨੇ ਵੀ ਉੱਥੇ ਕਿਹਾ ਜਿਹੋ ਜਿਹੋ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਕਿ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਂ ਦਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਬੁਰੇ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਹੋ ਕੇ ਕਿਸੇ ਨੇ ਵੀ ਸਮਾਜ ਦਾ ਦੂਰੀ ਕਰਨਾ ਕਿ ਜਿੱਦਾਂ ਜੋ ਕਾਗਜ਼ੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਕੇ ਚੱਲ ਪਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੋਚੋਰ ਹੋ ਜਾਣੀ ਹੈ ਉਹ ਕਿ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਨਤੇ ਕਹ ਲਾ ਕਿ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਦਬਰ ਦੇ ਕਿ ਨਹੀਂ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਜਿੰਦਾਬਾਦ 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 ਚਰਨ ਜੀ ਚਨੀ ਜੀ ਜਿੰਦਾਬਾਦ ਸਾਡੇ ਸੀਐਮ ਆਰ ਚਰਨ ਜੀ ਚਨੀ ਜੀ ਅਹੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਸੋਨੀਆ ਕੰਮੀ ਜੀ ਤੇ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਤੇ ਕੀ ਅਰਦਾਸ ਕਰਾਂਗੇ ਪਰ ਸੋਨੀਆ ਗਾਦੀ ਜਿਹੜਾ ਰਾਹੁਲ ਗਾਦੀ ਨੇ ਤੋਹ ਜੇ ਵੀ ਸਾਡੇ ਸੀਐਮ ਸਾਹਿਬ ਤੇ ਦੁਆ ਕਰਾਂ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹੱਲ